ਦੇਖੋ, ਮੇਰੇ ਨਾਲ ਮੇਰੇ ਸਤਿਕਾਰਯੋਗ ਅਫਸਰ ਸਾਰੇ ਸੀਵਰੇਜ ਬੋਰਡ ਦੇ, ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਕਾਰਪੋਰੇਸ਼ਨ ਤੋਂ ਇੰਦਰਪਾਲ ਜੀ ਔਰ ਸਾਡੇ ਬਲਰਾਜ ਸਿੰਘ ਜੀ ਡਰੇਨੇਜ ਤੋਂ, ਸਾਰੇ ਐਕਸੀਅਨ ਸਾਹਿਬ ਉੱਥੇ ਪਹੁੰਚੇ ਨੇ, ਪਰ ਪੋਲਿਊਸ਼ਨ ਬੋਰਡ ਵਾਲੇ ਇਹਦੇ 'ਚ ਨਦਾਰਦ ਨੇ।
ਹਾਂਜੀ, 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 ਇੱਕ ਘੰਟੇ ਤੋਂ ਹੋ ਗਿਆ ਜ਼ਿਆਦਾ ਸਮਾਂ।
ਹਾਂ, ਇੱਕ ਘੰਟੇ ਤੋਂ ਮੇਰਾ ਖਿਆਲ 4-5 ਵਾਰ ਜੇਸੀ ਸਾਹਿਬ ਨੇ ਫੋਨ ਕੀਤਾ, ਔਨ ਰਿਕਾਰਡ ਆ, ਸਾਹਮਣੇ ਖੜ੍ਹੇ ਨੇ, ਅਤੇ ਆਏ ਨਹੀਂ।
ਹਾਂਜੀ,
ਕਿਉਂ ਨਹੀਂ ਆਏ, ਇਹ ਵਜ੍ਹਾ ਮੈਨੂੰ ਨਹੀਂ ਪਤਾ, ਪਰ ਕਿਉਂਕਿ ਇਹ ਮੁੱਦਾ ਬੜਾ ਗੰਭੀਰ ਆ ਅਤੇ ਜੋ ਮੌਕੇ 'ਤੇ ਸਤਿਕਾਰਯੋਗ ਸਾਡੇ ਐਕਸੀਅਨ ਸਾਹਿਬ ਖੜ੍ਹੇ ਨੇ ਸੀਵਰੇਜ ਬੋਰਡ ਦੇ ਬਲਰਾਜ ਜੀ, ਇਹਨਾਂ ਤੋਂ ਅੰਦਰ ਮੋਨੀਟਰਿੰਗ ਵੀ ਚੈੱਕ ਕਰਾਈ ਆ।
ਹਾਂਜੀ, ਹਾਂਜੀ, ਹਾਂਜੀ,
ਜੋ BOD 30 ਚਾਹੀਦਾ ਨਾ ਜੀ, ਲੈਸ ਦੈਨ 30 ਚਾਹੀਦਾ, ਜੋ ਕਿ ਇਸ ਟਾਈਮ 128 ਆ, 128 ਆ, ਉਹ ਵੀ ਵੱਧ ਆ।
ਲੈਸ ਦੈਨ 30।
ਅਤੇ ਜਿਹੜਾ COD ਆ, ਉਹ ਹੁਣ ਟੈਕਨੀਕਲੀ ਉਹੀ ਆ ਕੇ ਜਨਾਬ ਨੇ ਦੱਸਣਾ ਸੀ, ਉਹ ਹਜੇ ਪਹੁੰਚੇ ਨਹੀਂ। ਪਰ ਜੋ ਸਾਡੇ ਕੋਲ ਚੀਜ਼ ਆਈ ਉਹ 2400 ਕੁਛ ਦੀ ਹੈਗੀ ਔਨ ਰਿਕਾਰਡ ਆ, ਉਹ ਪਤਾ ਨਹੀਂ ਉਹ ਆ ਕੇ ਦੱਸਣ ਵੀ ਇਹ ਸਹੀ ਹੈ ਗਲਤ ਆ।
ਠੀਕ ਹੈ ਜੀ।
ਔਰ ਜੋ ਇੱਥੇ ਪਾਣੀ ਦਾ ਫਲੋ ਆ, ਜੋ ਸਤਿਕਾਰਯੋਗ ਸਾਡੇ ਸੀਵਰੇਜ ਬੋਰਡ ਵਾਲਿਆਂ ਨੇ, ਡਰੇਨੇਜ ਵਾਲਿਆਂ ਨੇ ਦਿਖਾਇਆ ਮੈਜਰਮੈਂਟ 853 ਦੀ ਦਿਖਾਈ MLD ਦੀ, ਜਦਕਿ ਜਿਹੜੀ ਮੇਰੇ ਕੋਲ ਰਿਪੋਰਟ ਔਨ ਰਿਕਾਰਡ ਉਹ ਹੈਗੀ ਆ 1533 MLD ਦੀ, ਰਾਈਟ। ਦੋਨੋਂ ਚੀਜ਼ਾਂ 'ਤੇ ਇੱਥੇ ਦੇਖੋ ਕਿੰਨਾ ਡਿਫਰ ਆ। ਸੈਕਿੰਡ, ਅਸੀਂ ਇੱਥੇ ਸੈਂਪਲ ਭਰਿਆ ਤੁਹਾਡੇ ਕੈਮਰੇ ਦੇ ਰਾਹੀਂ, ਤੁਸੀਂ ਦੇਖ ਲਿਆ। ਦੇਖੋ, ਗੱਲ ਇਹ ਆ ਵੀ ਸਾਡੀ ਜੋ ਸਰਕਾਰ ਆ, ਮਾਨ ਸਾਹਿਬ ਦੀ ਸਰਕਾਰ ਹੈ, 0% ਟੋਲਰੈਂਸ 'ਤੇ ਆ ਕਰਪਸ਼ਨ ਦੇ ਉੱਤੇ। ਸਾਡਾ ਕੰਮ ਆ ਲੋਕਾਂ ਨੂੰ ਅੱਛੀ ਹੈਲਥ ਡਿਲੀਵਰ ਕਰਨਾ, ਅੱਛਾ ਇਨਫਰਾਸਟਰਕਚਰ ਡਿਲੀਵਰ ਕਰਨਾ ਔਰ ਅੱਛਾ ਐਨਵਾਇਰਮੈਂਟ ਦੇਣਾ, ਅੱਛੀ ਐਜੂਕੇਸ਼ਨ ਦੇਣੀ ਬੱਚਿਆਂ ਨੂੰ। ਪਰ ਉਸ ਦੇ ਉਲਟ ਜਿਹੜਾ ਇਹ ਹੁਣ ਬੁੱਢਾ ਨਾਲਾ, ਜਿਹਨੂੰ ਕਿ ਪਿਛਲੇ 20 ਸਾਲਾਂ ਤੋਂ ਅਸੀਂ ਛੋਟੇ ਹੁੰਦੇ ਦੇਖਦੇ ਆ ਰਹੇ ਹਾਂ ਕਿ ਇਹ ਉੱਥੇ ਦਾ ਉੱਥੇ ਖੜ੍ਹਾ। ਦੁੱਖ ਦੀ ਗੱਲ ਇਹ ਹੈ ਵੀ 588 ਕਰੋੜ ਸੀਵਰੇਜ ਬੋਰਡ ਨੇ ਅਤੇ ਪੋਲਿਊਸ਼ਨ ਬੋਰਡ ਨੇ ਦੇ ਤਾ ਉਹਨਾਂ ਨੂੰ, ਠੇਕੇਦਾਰ ਨੂੰ, ਖਿਲਾੜੀ ਕੰਪਨੀ ਨੂੰ। ਕੀ ਉਹ ਹੱਕਦਾਰ ਹੈ ਪੈਸੇ ਲੈ ਕੇ ਜਾਣ ਦਾ ਲੋਕਾਂ ਦੇ, ਜਾਂ ਕੀ ਇਹ ਇਹਨਾਂ ਅਫਸਰਾਂ ਨੇ ਪੈਸੇ ਦੇਣ ਤੋਂ ਪਹਿਲਾਂ ਸਾਰੀ ਚੈਕਿੰਗ ਕਰਾਈ? ਇਹ ਜਵਾਬ ਆ ਸਾਨੂੰ ਲੋਕਾਂ ਨੂੰ ਦੇਣਾ, ਲੋਕਾਂ ਦੀ ਕਚਹਿਰੀ 'ਚ ਖੜ੍ਹੇ ਆ। ਔਰ ਸੈਕਿੰਡ, ਜਿੰਨਾ ਵੀ ਇੱਥੇ ਤੁਸੀਂ ਦੇਖ ਲਓ, ਮੱਝਾਂ ਨਹਾ ਰਹੀਆਂ ਸੀਗੀਆਂ, ਸਾਰਾ ਪਾਣੀ ਪੀ ਰਹੀਆਂ, ਉਹ ਦੁੱਧ ਦੇ ਰਾਹੀਂ ਸਾਡੇ ਪੇਟ 'ਚ ਆਉਣਾ। ਕਿੰਨੇ ਕੁ ਲੋਕ ਕੈਂਸਰ, ਮੇਰੇ ਹਲਕੇ 'ਚ ਬਹੁਤ ਕੈਂਸਰ ਹੋਇਆ ਪਿਆ ਇਸ ਚੀਜ਼ ਦਾ, ਤਾਂ ਹੀ ਅਸੀਂ ਪਰੇਸ਼ਾਨ ਆ ਨਾ ਕਿ ਲੋਕ ਰੋਜ਼ ਆਉਂਦੇ ਨੇ, ਇਲਾਜ ਕਰਾਓ। ਕਿੰਨੇ ਕੁ ਇਲਾਜ ਅਸੀਂ ਜੇਬ 'ਚੋਂ ਕਰਾ ਸਕਦੇ? ਸਰਕਾਰ ਇਲਾਜ ਕਰ ਰਹੀ ਆ, ਪਰ ਇਹ ਬਿਮਾਰੀ ਦੀ ਰੋਕਥਾਮ ਕਰਨੀ ਤਾਂ ਜ਼ਰੂਰੀ ਹੈ ਨਾ।
ਸਰ, ਮੁੱਖ ਮੰਤਰੀ punjab ਵੱਲੋਂ ਵੀ ਇਹ ਜਿਹੜਾ ਵਿਧਾਨ ਸਭਾ 'ਚ ਮੁੱਦਾ ਚੱਕਿਆ ਗਿਆ ਸੀ, ਕਹਿੰਦੇ
ਹਾਂ, ਬਿਲਕੁਲ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਨੂੰ ਬੜਾ ਸੀਰੀਅਸ ਲਿਆ ਹੈਗਾ ਔਰ ਬਹੁਤ ਆਉਣ ਵਾਲੇ ਚੰਦ ਦਿਨਾਂ 'ਚ ਮੈਨੂੰ ਭਰੋਸਾ ਉਹਨਾਂ 'ਤੇ, ਕਿਉਂਕਿ ਉਹ ਕੰਮ ਕਰ ਰਹੇ ਨੇ ਔਰ ਮੈਨੂੰ ਆਸ਼ਵਾਸਨ ਵੀ ਦਿੱਤਾ ਉਹਨਾਂ ਨੇ ਕਿ ਬੇਟਾ ਅਸੀਂ ਬੁੱਢਾ ਨਾਲਾ ਰਲ ਕੇ ਸਾਫ਼ ਕਰਾਂਗੇ ਔਰ 'ਚ ਮਾਨ ਸਾਹਿਬ ਪਹਿਲ ਦੇ ਆਧਾਰ 'ਤੇ ਉਹ ਕੰਮ ਕਰਨਗੇ। ਸਾਨੂੰ ਪੂਰਾ ਮਾਣ ਆਪਣੇ ਮਾਨ 'ਤੇ, ਔਰ ਉਹਦੇ ਨਾਲ ਨਾਲ ਜੋ ਵੀ ਇੱਥੇ ਕਮੀਆਂ ਨੇ ਉਹ ਅਸੀਂ ਰਲ ਕੇ ਦੂਰ ਕਰਾਂਗੇ। ਔਰ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਬਿਊਰੋਕ੍ਰੇਸੀ ਦੇ ਕੁਛ ਆਫੀਸਰ
ਸਰ, ਵਿਧਾਨ ਸਭਾ ਦੇ
ਤੁਸੀਂ ਕਮੇਟੀ ਦੇ ਚੇਅਰਮੈਨ,
ਸਾਹਿਬਾਨ ਨੂੰ, ਮੈਂ
ਤੁਸੀਂ ਵਿਧਾਨ ਸਭਾ
ਤੁਸੀਂ ਰਿਪੋਰਟ ਤੇ ਉਸ ਤੇ ਕੁਝ ਐਕਸ਼ਨ ਦਾ।
ਉਸੇ ਗੱਲ 'ਤੇ ਆ ਰਿਹਾ, ਉਸੇ ਗੱਲ 'ਤੇ ਆ ਰਿਹਾ। ਕੁਛ ਆਫੀਸਰ ਸਾਹਿਬਾਨਾਂ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਸੁਨੇਹਾ ਮੇਰਾ, ਕਿਰਪਾ ਕਰਕੇ ਆਪਾਂ punjab ਨੂੰ ਪਿਆਰ ਕਰੀਏ, ਆਪਣੇ ਆਪ ਨੂੰ ਪਿਆਰ ਕਰਨ ਤੋਂ ਇਲਾਵਾ। ਔਰ ਜੋ ਮੈਂ ਬਤੌਰੇ ਚੇਅਰਮੈਨ ਵਿਧਾਨ ਸਭਾ ਕਮੇਟੀ ਸਥਾਨਕ ਸਰਕਾਰਾਂ ਮੈਂ ਮਾਨਯੋਗ ਸੀਐਮ ਸਾਹਿਬ ਨੂੰ ਭੇਜਿਆ ਹੋਇਆ ਲਿਖ ਕੇ ਕਿ ਇਹਦੇ 'ਤੇ ਸੀਬੀਆਈ ਜਾਂਚ ਜਾਂ ਜੁਡੀਸ਼ਰੀ ਜਾਂ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ, ਪੈਰਲਲ ਜਾਂਚ ਹੋਣੀਆਂ ਚਾਹੀਦੀਆਂ ਨੇ। ਉਹਦੇ ਲਈ ਉਹਨਾਂ ਸਰਕਾਰ ਨੇ ਮੈਨੂੰ ਭਰੋਸਾ ਦਿੱਤਾ ਹੈਗਾ ਕਿ ਇਹ ਵੀ ਜਲਦੀ ਤੋਂ ਜਲਦੀ ਅਸੀਂ ਕਰਾਂਗੇ।
ਐਮਐਲਏ ਸਾਹਿਬ, ਇੱਕ ਚੀਜ਼ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਜੇਕਰ
ਤੇ
ਵਿਧਾਨ ਸਭਾ 'ਚ
ਸਰਕਾਰ ਦੀਆਂ ਮਸ਼ੀਨਾਂ ਹੈਗੀਆਂ ਨੇ, ਫਿਰ ਤੁਹਾਨੂੰ ਕੀ ਲੋੜ ਪੈ ਗਈ ਆਪਣੀਆਂ ਮਸ਼ੀਨਾਂ ਤੋਂ, ਆਪਣੀਆਂ ਲੈਬਾਂ ਤੋਂ ਟੈਸਟ ਕਰਵਾਉਣ ਦੀ?
ਦੇਖੋ, ਗੱਲ ਆ, ਸਰਕਾਰ ਨੇ ਬਹੁਤ ਕੰਮ ਕਰਨੇ ਹੁੰਦੇ ਆ। ਇੱਕ ਛੋਟੀ ਇਹਨਾਂ ਚੀਜ਼ਾਂ ਉੱਤੇ ਸਰਕਾਰ ਪਹਿਰਾ ਨਹੀਂ ਦਿੰਦੀ, ਇਹ ਸਰਕਾਰੀ ਅਫਸਰ ਪਹਿਰਾ ਦਿੰਦੇ ਨੇ। ਇਹਨਾਂ ਨੂੰ ਦੇਖਣਾ ਚਾਹੀਦਾ ਵੀ ਉਹ ਮਸ਼ੀਨਾਂ ਸਹੀ ਕੰਮ ਕਰ ਰਹੀਆਂ, ਸਹੀ ਰਿਜ਼ਲਟ ਦੇ ਰਹੀਆਂ, ਨਹੀਂ ਦੇ ਰਹੀਆਂ ਤਾਂ ਪੈਸੇ ਲਾਓ। ਜੇ ਅਸੀਂ 588 ਕਰੋੜ ਰੁਪਈਆ ਇੱਕ ਠੇਕੇਦਾਰ ਨੂੰ ਉੱਦਾਂ ਹੀ ਫੜਾਤਾ, ਆਹ 2 ਲੱਖ ਦੀ ਮਸ਼ੀਨ ਨਹੀਂ ਆਪਾਂ ਲੈ ਸਕਦੇ, ਕਿੱਡੀ ਵੱਡੀ ਗੱਲ ਆ। ਅਸੀਂ ਦੋ ਵਾਰ ਲਈ ਆ।
ਸਰ, ਵਿਧਾਨ ਸਭਾ ਦੇ ਵਿੱਚ ਕਹਿੰਦੇ ਤੁਸੀਂ ਨਹੀਂ ਬੋਲੇ ਹੈਗੇ, ਮੁੱਖ ਮੰਤਰੀ ਪੰਜਾਬ ਤੋਂ ਚਲੋ ਬੋਲੇ, ਜਦੋਂ ਕਿ ਤੁਸੀਂ ਕਹਿ ਕੇ ਗਏ ਸੀ ਜਿੱਦਣ ਇੱਥੇ।
ਜਦੋਂ ਮਾਨ ਸਾਹਿਬ ਨੇ ਗੱਲ ਚੁੱਕ ਲਈ ਤਾਂ ਬੌਸ is always right. ਜਦੋਂ ਮਾਨ ਸਾਹਿਬ ਨੇ ਗੱਲ ਚੁੱਕ ਲਈ, ਮੇਰਾ ਖਿਆਲ ਆ ਉਸ ਤੋਂ ਬਾਅਦ ਫਿਰ ਮੇਰਾ ਬੋਲਣ ਦਾ ਕੋਈ ਮਤਲਬ ਨਹੀਂ ਸੀ, ਕਿਉਂਕਿ ਜਦ ਮੇਰਾ ਮੁੱਦਾ ਮੇਰੇ ਮੁੱਖ ਮੰਤਰੀ ਨੇ ਚੱਕ ਲਿਆ ਔਰ ਉਹਨੂੰ ਬੜਾ ਵਧੀਆ ਤਰੀਕੇ ਨਾਲ ਚੱਕਿਆ ਔਰ ਸੰਜੀਦਗੀ ਨਾਲ ਚੱਕਿਆ ਔਰ 20 ਮਿੰਟ ਉਸ 'ਤੇ ਡਿਬੇਟ ਹੋਈ ਆ ਬੁੱਢੇ ਨਾਲੇ 'ਤੇ, ਤੇ ਫਿਰ ਮੇਰਾ ਖਿਆਲ ਆ ਵੀ ਜੇ ਐਡੀ ਵੱਡੀ ਉਹਨਾਂ ਨੇ ਗੱਲ ਕੀਤੀ ਆ ਤੇ ਫਿਰ ਐਜ਼ ਏ ਜੂਨੀਅਰ ਮੇਰਾ ਫਰਜ਼ ਨਹੀਂ ਬਣਦਾ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਨੇ ਬੋਲਾਂ। ਜਦ ਮੁੱਦਾ ਹੀ ਮੇਰਾ ਉਹਨਾਂ ਨੇ ਆਪ ਲੈ ਲਿਆ, ਹੁਣ ਤਾਂ ਉਹ ਮਤਲਬ ਉਹਨਾਂ ਨੇ ਇੱਕ ਸੁਪਨਾ ਬਣਾ ਲਿਆ ਵੀ ਆਪਾਂ ਰਲ ਕੇ ਬੁੱਢਾ ਨਾਲਾ ਸਾਫ਼ ਕਰਨਾ, ਤੇ ਉਹ ਕਰਨਗੇ, ਸਾਨੂੰ ਮਾਣ ਆ ਆਪਣੇ ਮਾਨ ਤੇ।
ਸਰ, 650 ਤੋਂ 588 ਕਰੋੜ ਤੁਸੀਂ ਕਹਿੰਦੇ ਹੋ ਖਰਚਿਆ ਵੀ ਗਿਆ, ਤੇ ਹੁਣ ਕਿਸ ਤਰ੍ਹਾਂ ਬੁੱਢਾ ਦਰਿਆ ਸਾਫ਼ ਹੋਵੇਗਾ?
ਆਹ ਦੇਖੋ, ਇਹਦੀ ਇਨਕੁਆਰੀ ਪੱਕੀ ਮਾਨ ਸਾਹਿਬ ਨੇ ਲਾਣੀ ਲਾਣੀ ਹੈ, ਕਨਫਰਮ ਹੈ। ਅੱਜ ਲੱਗ ਜਾਵੇ, 2 ਦਿਨ ਨੂੰ ਲੱਗ ਜਾਵੇ, ਹਫ਼ਤੇ ਨੂੰ ਲੱਗ ਜਾਵੇ। ਪਲੱਸ ਬੁੱਢਾ ਨਾਲਾ ਵੀ ਬਹੁਤ ਜਲਦੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਸਾਡਾ ਸੁਪਨਾ, ਜੇ ਅਸੀਂ ਲੱਗੇ ਹਾਂ, ਸਰਕਾਰ ਲੱਗੀ ਆ, ਆਮ ਆਦਮੀ ਪਾਰਟੀ ਸਰਕਾਰ ਲੱਗੀ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਦੀ ਹੁਣ ਸਾਨੂੰ ਮਤਲਬ ਸਾਨੂੰ ਸੇਧ ਦਿੱਤੀ ਆ ਵੀ ਬੇਟਾ ਚੱਲੋ, ਅਸੀਂ ਤੁਹਾਡੇ ਨਾਲ ਆ, ਕੰਮ ਕਰਾਂਗੇ।
ਸਰ, 15 ਸਤੰਬਰ
ਤੇ ਉਹ
15 ਸਤੰਬਰ ਨੂੰ ਹੁਣ ਜਿਹੜੇ ਲੋਕ ਇਹਨੂੰ ਬੰਨ ਲਾਉਣ ਨੂੰ ਕਹਿੰਦੇ ਨੇ ਹੁਣ
ਦੇਖੋ, ਉਹ ਜਿਹੜੀ ਬੰਨ ਲਾਉਣ ਨਾਲ ਮਸਲੇ ਹੱਲ ਨਹੀਂ ਹੁੰਦੇ। ਜੋ ਲਗਾ ਰਹੇ ਨੇ ਇਹ ਗਲਤ ਹੈ, ਮੈਂ ਇਸ ਚੀਜ਼ ਦੀ ਨਿੰਦਾ ਕਰਦਾ ਬਿਲਕੁਲ। ਉਹਨਾਂ ਨੂੰ ਪਲੇਟਫਾਰਮ 'ਤੇ ਆ ਕੇ ਜਿਵੇਂ ਅਸੀਂ ਟੈਕਨੀਕਲੀ ਮਸਲੇ ਦੇਖ ਰਹੇ ਹਾਂ ਵੀ ਕਿੱਥੋਂ ਕਿੱਥੋਂ ਕਮੀਆਂ ਨੇ, ਅਸੀਂ ਦੂਰ ਕਰੀਏ, ਸਾਡੇ ਨਾਲ ਆਉਣ, ਸਾਡੇ ਨਾਲ ਕਮੀਆਂ ਕੱਢਣ, ਠੀਕ ਕਰੀਏ ਅਸੀਂ। ਆਹ
ਕਿਉਂਕਿ ਜੀ ਮੰਨਦੇ ਹੋ ਫਿਰ ਗੜਬੜ ਹੈਗੀ ਹੈ ਜੀ?
ਗੱਲ ਇਹ ਆ, ਤੁਹਾਡੇ ਸਾਹਮਣੇ ਐਕਸੀਅਨ ਹੀ ਭੱਜ ਗਿਆ ਸੀਵਰੇਜ ਉਹਦਾ ਪੋਲਿਊਸ਼ਨ ਦਾ, ਉਹ ਕੋਈ ਜਵਾਬ ਨਹੀਂ ਬੋਲਤਾ, ਉਹਦੇ ਕੰਮ ਦੇ ਪਏ ਸੀ, ਰਾਈਟ।
ਹੂੰ।
ਜਦੋਂ ਤੁਸੀਂ ਕੋਈ ਗੱਲ ਦਾ ਜਵਾਬ ਨਹੀਂ ਦੇ ਸਕਦੇ, ਫਿਰ ਤੁਸੀਂ ਇੱਥੇ ਆਏ ਕੀ ਕਰਨ ਹੋ? ਅਸੀਂ ਤਾਂ ਤੁਹਾਡੇ ਤੋਂ ਜਵਾਬ ਮੰਗਦੇ ਹਾਂ ਭਾਈ, ਸਾਡੀ ਸਰਕਾਰ ਤੁਸੀਂ ਲੋਕ ਕਿਉਂ ਬਦਨਾਮ ਕਰਦੇ ਹੋ? ਉੱਧਰ ਮਾਨ ਸਾਹਿਬ ਕੰਮ ਕਰ ਰਹੇ ਨੇ ਬੁੱਢੇ ਨਾਲੇ ਨੂੰ ਸਾਫ਼ ਕਰਨੀ, ਅੱਜ ਵੀ ਚੀਫ ਇੰਜੀਨੀਅਰ ਸਾਹਿਬ ਉੱਥੇ ਬੁਲਾਏ ਹੋਏ ਨੇ, ਤੇ ਇੱਧਰ ਮੈਂ ਲੱਗਿਆ ਹੋਇਆ, ਅਸੀਂ ਵੀ ਇੱਥੋਂ ਰਿਪੋਰਟ ਭੇਜਣੀ ਆ ਭਾਈ, ਇਹ ਥੱਲੇ ਆਏ ਆ ਜੂਨੀਅਰ, ਅਸੀਂ ਉਹਨਾਂ ਦੇ ਅਸੀਂ ਰਿਪੋਰਟ ਗਰਾਸ ਰੂਟ ਦੀ ਐਕਚੁਅਲ ਰਿਪੋਰਟ ਦੇਣ ਲਈ ਸਾਨੂੰ ਕਿਹਾ ਗਿਆ ਮਾਨ ਸਾਹਿਬ ਵੱਲੋਂ। ਤੇ ਜੇ ਅੱਜ ਇਹ ਉੱਠ ਕੇ ਅਫਸਰ ਸਾਨੂੰ ਅੱਖਾਂ ਕੱਢਣਗੇ ਇਹ ਵਾਲੇ ਜਿਹੜੇ ਤਾਂ ਨਾਲੇ ਤਾਂ ਕੰਮ ਕਰਦੇ ਨੇ ਸਾਰਾ ਪੁੱਠਾ ਇੱਦਾਂ, ਫਿਰ ਤੁਸੀਂ ਇੱਦਾਂ ਦੀ ਗੱਲ ਕਰਦੇ ਹੋ, ਰਾਈਟ? ਤੇ ਕੋਈ ਗੱਲ ਨਹੀਂ, ਇਹ ਅਫਸਰ ਬਾਰੇ ਮਾਨ ਸਾਹਿਬ ਨੂੰ ਰਿਪੋਰਟ ਭੇਜ ਦਿਆਂਗੇ, ਇਹਦਾ ਕੀ ਕਰਨਾ ਆਪਣੇ ਆਪ ਦੇਖ ਲੈਣਗੇ।
ਸਰ, ਲੱਗਦਾ ਕਿ ਵੱਡੀ ਧਾਂਦਲੀ ਜਿਹੜੀ ਚੱਲ ਰਹੀ ਹੈ ਜਿਸ ਤਰ੍ਹਾਂ ਦੀ
ਤੁਹਾਡੇ ਸਾਹਮਣੇ ਹੈ ਜੀ, ਮੈਂ ਤਾਂ ਔਨ ਰਿਕਾਰਡ ਤੁਹਾਨੂੰ ਇਸ ਲਈ ਸਾਰਾ ਮੀਡੀਆ ਸਤਿਕਾਰਯੋਗ ਸਾਰੇ ਅਫਸਰ ਆ ਖੜੇ ਨੇ ਇੱਥੇ, ਸਭ ਦੇ ਸਾਹਮਣੇ ਖੁੱਲੀ ਕਿਤਾਬ ਹੈ ਇਹ।
ਮੁੱਖ ਮੰਤਰੀ ਪੰਜਾਬ ਵੀ ਅੱਜ ਮੀਟਿੰਗ ਕਰ ਰਹੇ ਨੇ।
ਬਿਲਕੁਲ ਕਰ ਰਹੇ ਨੇ, ਬੁੱਢੇ ਨਾਲੇ ਦੇ ਉੱਤੇ ਕਰ ਰਹੇ ਨੇ ਔਰ ਸਾਨੂੰ ਮਾਣ ਆਪਣੇ ਮਾਣ ਤੇ।
ਤੇ ਜਿਹੜਾ ਪਾਣੀ ਤੁਸੀਂ ਦਿਖਾਇਆ ਵੀਡੀਓ ਦੇ ਵਿੱਚ ਰਾਤ ਨੂੰ ਡਾਈਂਗ ਦਾ ਜਿਹੜਾ ਪੈ ਰਿਹਾ ਸੀਗਾ, ਉਹ ਕਹਿੰਦੇ ਇਹ ਪਾਣੀ ਕੋਈ ਹੋਰ ਆ ਜੀ, ਐਮਐਲਟੀ ਹੋ ਕੇ ਆ ਰਿਹਾ
ਆ ਤੁਹਾਡੇ ਸਾਹਮਣੇ, ਹਾਂ ਸੀ ਆਪਣਾ ਪਿੱਛਾ ਛੁਡਾ ਰਹੇ ਨਾ, ਆਪਣੀ ਚੋਰੀ ਜਿਹੜੀ ਇਹਨਾਂ ਨੇ ਕੀਤੀ ਆ, ਔਨ ਰਿਕਾਰਡ ਦਿਖਾ ਰਿਹਾ ਮੈਂ, ਜਾਓ ਜਾ ਕੇ ਦੁਬਾਰਾ ਚੈੱਕ ਕਰ ਲਓ।
ਜੀ।
ਇੱਕ ਡੈਂਗਾ ਦਾ ਸਰ, ਤੁਸੀਂ ਕਿਹਾ ਡੈਂਗਾ ਕਾਫੀ ਜਿਹੜੀ ਇਲੀਗਲ ਪਾਣੀ ਪਾ ਰਹੀ ਹੈ।
ਹਾਂ ਬਿਲਕੁਲ, ਮੈਂ ਤਾਂ ਦੇਖੋ ਜਿਹੜੀਆਂ ਡਾਈਂਗਾਂ ਸੀਟੀਪੀ ਦੇ ਐਸਟੀਪੀ ਦੇ ਥਰੂ ਆਉਂਦੀਆਂ, ਠੀਕ ਹੈ, ਗੁੱਡ ਆ, ਸਾਰੀਆਂ ਡਾਈਂਗਾਂ ਮਾੜੀਆਂ ਨਹੀਂ ਹੈਗੀਆਂ। ਕੁਝ ਲੋਕ ਜਿਹੜੇ ਇਹਨਾਂ ਦੇ ਵਿੱਚੋਂ ਗਲਤ ਤਰੀਕੇ ਨਾਲ ਉਹਨੂੰ ਪਾਣੀ ਸੁੱਟਦੇ ਨੇ ਡਾਇਰੈਕਟ, ਸਾਡੀ ਲੜਾਈ ਉਹਨਾਂ ਨਾਲ ਆ ਕਿ ਵੀ ਉਹ ਕਿਰਪਾ ਕਰਕੇ ਪੰਜਾਬ ਤੇ ਸਾਡੇ ਲੋਕਾਂ ਤੇ ਰਹਿਮ ਕਰਨ, ਸਿਰਫ ਆਪਣੇ ਲਾਲਚ ਪਿੱਛੇ, ਆਪਣੇ ਘਰ ਦੇ ਲਾਲਚ ਪਿੱਛੇ ਸਾਡੇ ਸਾਰੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰਨ, ਸਾਡੀ ਸਰਕਾਰ ਨੂੰ ਬਦਨਾਮ ਨਾ ਕਰਨ।
ਐਮਐਲਏ ਸਾਹਿਬ, ਜਿਹੜੇ ਡੈਰੀਆਂ ਦਾ ਤੁਸੀਂ ਗੱਲ ਕਰ ਰਹੇ ਹੋ, ਡੈਰੀਆਂ ਕੁਝ ਤਾਂ ਚਲੋ ਨੋਟ ਦੇ ਵਿੱਚ ਹੈਗੀਆਂ ਨੇ, ਪਰ ਕੁਝ ਜਿਹੜੀਆਂ ਮਹੱਲੇ ਦੇ ਵਿੱਚ ਕਈਆਂ ਨੇ ਘਰ ਦੇ ਵਿੱਚ ਪਸ਼ੂ ਰੱਖੇ ਹੋਏ ਨੇ, ਉਹ ਜਿਹੜੇ ਖੁੱਲੇ ਆਮ ਜਿਹੜਾ ਕਹਿ ਲਓ ਕਿ ਜਦੋਂ ਗੋਹਾ ਮੱਝਾਂ ਕਰਦੀਆਂ ਨੇ ਤੇ ਉਹ ਪਾਣੀ ਨਾਲ ਸਮਰਸੀਬਲ ਲੱਗੇ ਹੋਏ ਆ,
ਖੋਲੀਆਂ ਹੋਈਆਂ ਜੀ, ਬੁੱਢੇ ਦਰਿਆ ਦੇ ਕੰਢੇ ਖੋਲੀਆਂ ਹੋਈਆਂ ਗਈਆਂ ਨੇ ਇੱਧਰ ਸ਼ਿਵਪੁਰੀ ਏਰੀਏ 'ਚ ਵੀ, ਉਧਰ ਵੀ ਤਾਂ ਬੁੱਢੇ ਸਿੱਧਾ।
ਦੇਖੋ
ਪਾਣੀ ਨਾਲ ਉਹ ਸਿੱਧਾ ਨਾਲੇ 'ਚ ਰੋੜ ਦਿੱਤਾ ਜਾਂਦਾ।
ਬਿਲਕੁਲ ਅਸੀਂ ਉਹ ਡੈਰੀ ਵਾਲਿਆਂ ਦੇ ਉੱਤੇ ਵੀ ਅਸੀਂ ਉਹਨਾਂ ਨੂੰ ਰਿਕੁਐਸਟ ਲਾ ਰਹੇ ਹਾਂ ਵੀ ਤੁਸੀਂ ਵੀ ਆਪੋ ਆਪਣੇ ਭਾਈ ਪਲਾਂਟਾਂ 'ਤੇ ਭੇਜੋ ਗੋਹਾ, ਠੀਕ ਆ। ਪਲੱਸ ਡਾਈਂਗ ਵਾਲਿਆਂ ਨੂੰ ਰਿਕੁਐਸਟ ਲਾ ਰਹੇ ਹਾਂ ਭਾਈ ਤੁਸੀਂ ਸੀਟੀਪੀ ਦੇ ਥਰੂ ਟਰੀਟ ਕਰਕੇ ਪਾਣੀ ਪਾਓ, ਠੀਕ ਆ। ਪਲੱਸ ਜਿਹੜੀਆਂ ਛੋਟੀਆਂ ਇਕਾਈਆਂ ਨੇ ਉਹਨਾਂ ਨੂੰ ਕਿਰਪਾ ਕਰ ਰਹੇ ਹਾਂ ਤੁਸੀਂ ਵੀ ਨਾਲ ਜੁੜੋ, ਤਾਂ ਕਿ ਯਾਰ ਇਹ ਸਾਰਿਆਂ ਦਾ ਭਲਾ, ਇਕੱਲੇ ਗੁਰਪ੍ਰੀਤ ਗੋਗੀ ਦਾ ਨਹੀਂ ਹੈ, ਸਰਕਾਰ ਇਸ ਚੀਜ਼ ਲਈ ਬਹੁਤ ਸੀਰੀਅਸ ਆ।
ਨਹੀਂ, ਅੱਜ ਤੁਸੀਂ ਇੱਕ ਹੋਰ ਵੱਡਾ ਮੁੱਦਾ ਚੱਕਿਆ ਕਿ 12 ਤੋਂ 15,000 ਜਾਂ 20,000 ਜਿਹੜੇ ਨੇ ਛੋਟੇ ਯੂਨਿਟ ਘਰਾਂ 'ਚ ਲੱਗੇ ਨੇ, ਜਿਹੜੇ ਕਿ ਕੈਮੀਕਲ ਵਾਲਾ ਪਾਣੀ ਸਿੱਧਾ ਪਾ ਰਹੇ ਨੇ, ਉਹਨਾਂ ਨੂੰ ਲੈ ਕੇ ਕਾਰਵਾਈ ਹੋਊ?
ਯੈਸ ਯੈਸ, ਪਾ ਰਹੇ ਨੇ, ਮੈਨੂੰ ਕਿਹੜਾ ਸੁਪਨੇ ਆਉਂਦੇ ਨੇ। ਨਹੀਂ, ਕਾਰਵਾਈ ਨਹੀਂ, ਉਹਨਾਂ ਨੂੰ ਬੇਨਤੀ ਹੈ, ਉਹ ਵੀ ਆਪਣੇ ਪਰਿਵਾਰ ਨੇ ਰੋਟੀ ਤਾਂ ਉਹਨਾਂ ਨੇ ਵੀ ਖਾਣੀ ਹੈ, ਕਿ ਕਿਰਪਾ ਕਰਕੇ ਬੁੱਢੇ ਨਾਲੇ 'ਚ ਡਾਇਰੈਕਟ ਪਾਣੀ ਨਾ ਪਾਓ, ਸੀਟੀਪੀ ਦੇ ਥਰੂ ਆਪਣਾ ਪਾਣੀ ਭੇਜੋ, ਉਹਦੇ ਕਨੈਕਸ਼ਨ ਲਓ।
ਸਰ, ਇਹ 'ਚ ਇੱਕ ਵੱਡੀ ਨਲਾਇਕੀ ਪੋਲਿਊਸ਼ਨ ਬੋਰਡ ਦੀ ਹੈਗੀ ਹੈ।
101% ਪੋਲਿਊਸ਼ਨ ਬੋਰਡ ਤੇ ਸੀਵਰੇਜ ਬੋਰਡ ਦੋਨੋਂ ਇਸ ਚੀਜ਼ ਦੇ ਪੱਕੇ ਤੇ ਪੱਕੇ ਗੁਨਾਹਗਾਰ ਨੇ। ਮੈਂ ਕਹਿ ਰਿਹਾ ਔਨ ਰਿਕਾਰਡ ਕੈਮਰੇ ਦੇ ਉੱਤੇ।
ਸਰ, ਕੋਈ ਕਾਰਵਾਈ
ਤੇ ਸਰ,
ਕਾਰਪੋਰੇਸ਼ਨ ਦੀ ਕੋਈ
ਹੋਊਗੀ?
ਕਾਰਵਾਈ
ਕਿਉਂਕਿ
ਜ਼ਿੰਮੇਵਾਰੀ ਨਹੀਂ
ਕਿੱਦਾਂ ਹੋਊਗੀ ਸਰ?
ਲਗਾਤਾਰ ਸਵਾਲ।
ਦੇਖੋ ਨਹੀਂ ਕਾਰਵਾਈ ਦੇਖੋ, ਨਹੀਂ
ਤੁਸੀਂ ਲਾਸਟ ਟਾਈਮ ਵੀ ਕਿਸ਼ਤੀ
ਦੇਖੋ, ਜਿੱਥੇ ਸ਼ਹਿਰ ਜਿੱਥੇ
ਦੇਖੋ
ਚਲਾਈ ਸੀਗੀ।
ਸੀਵਰੇਜ 'ਚ ਪੈ ਰਿਹਾ ਕਾਰਪੋਰੇਸ਼ਨ।
ਮਾਨ ਸਾਹਿਬ ਨਹੀਂ ਕਿਸ਼ਤੀ ਚਲਾਈ ਨਹੀਂ ਸੀ, ਕਿਸ਼ਤੀ 'ਚ ਮੀਟਰ ਲੈ ਕੇ ਪਾਣੀ ਨਾਪਿਆ ਸੀ।
ਹਾਂਜੀ,
ਠੀਕ ਹੈ।
ਚਲਾਣੀ ਮੈਨੂੰ ਕੋਈ ਸ਼ੌਕ ਨਹੀਂ, ਕੋਈ ਡਲ ਲੇਕ ਨਹੀਂ ਜਿੱਥੇ ਮੈਂ ਕਿਸ਼ਤੀ ਚਲਾਉਣੀ ਸੀ। ਮੀਟਰ ਲੈ ਕੇ ਗਿਆ ਸੀ ਆਪਣੀ ਜਾਨ ਜੋਖਮ 'ਚ ਪਾ ਕੇ ਕਿ ਚੱਲ ਜੇ ਮੈਨੂੰ ਕੁਛ ਦਾ ਕੋਈ ਨਹੀਂ, ਪੰਜਾਬ ਦੇ ਲੋਕ ਬਚਣ। ਪਰ ਕਹਿਣ ਦਾ ਮਤਲਬ ਆ ਸਾਡੀ ਸਰਕਾਰ ਪੂਰੀ ਸੁਚੇਤ, ਅੱਜ ਵੀ ਮਾਨ ਸਾਹਿਬ ਨੇ ਉੱਥੇ ਮੀਟਿੰਗ ਬੁਲਾਈ ਹੋਈ ਆ, ਬੁੱਢੇ ਨਾਲੇ ਦੇ ਉੱਤੇ ਡੇਲੀ ਮੀਟਿੰਗਾਂ ਚੱਲਦੀਆਂ ਨੇ। ਅਸੀਂ ਬਹੁਤ ਜਲਦੀ ਤੁਹਾਨੂੰ ਇਹਦਾ ਰਿਜ਼ਲਟ ਦੇਵਾਂਗੇ।
ਮਤਲਬ ਸਰਕਾਰ ਚਾਹੁੰਦੀ ਹੈ ਲੋਕਾਂ ਦਾ ਭਲਾ ਹੋਵੇ, ਪਰ ਕੁਝ
ਧੰਨਵਾਦ।
ਸਰਕਾਰ ਤਾਂ ਚਾਹੁੰਦੀ ਆ, ਸਰਕਾਰ ਤਾਂ ਚਾਹੁੰਦੀ ਆ ਜਿਹੜੀ ਇੱਦਾਂ ਦੇ ਵਿੱਚ ਬਲੈਕ ਸ਼ੀਪਸ ਨੇ, ਜਿਹੜੀਆਂ ਸ਼ਰੇਆਮ ਜਿਨ੍ਹਾਂ ਦੀ ਧੌਣ 'ਚ ਕਿੱਲਾ ਫਸਿਆ ਹੋਇਆ, ਸਰੀਆ ਫਸਿਆ ਹੋਇਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਕਿੱਦਾਂ how to talk, ਠੀਕ ਹੈ ਨਾ, ਤੇ ਐਸੇ ਅਫਸਰਾਂ ਦਾ ਇੱਥੇ ਰਹਿਣਾ ਕੋਈ ਵਧੀਆ ਗੱਲ ਨਹੀਂ।
ਲੋਕ ਚਾਹੁੰਦੇ ਕਿ ਨਹੀਂ ਹੋਵੇ। ਜੀ।
ਸਰ, ਕਹਿੰਦੇ ਨੇ ਕਿ ਕੁਝ ਡਾਈਂਗ ਇੰਡਸਟਰੀ ਦੇ ਜਿਹੜੇ ਲੋਕ ਹੈਗੇ ਨੇ, ਉਹ ਕਾਂਗਰਸੀ ਹੈਗੇ ਨੇ ਜਿਹੜੇ ਇਸ ਦਾ।
ਯਾਰ ਇੱਥੇ ਪਾਰਟੀ ਕੋਈ ਨਹੀਂ ਹੈ। ਦੇਖੋ ਕੋਈ ਇਹ ਮੇਰੀ ਗੱਲ ਸੁਣੋ ਜੀ, ਭਾਵੇਂ ਇੱਥੇ ਅਸੀਂ ਹੋਈਏ ਕੋਈ ਹੋਵੇ, ਕਾਨੂੰਨ ਸਾਰਿਆਂ ਲਈ ਇੱਕ ਬਰਾਬਰ ਆ।
ਸਿੱਕਾ ਚੱਲਦਾ ਹੋਊਗਾ ਕਿਸੇ ਦਾ।
ਬਸ ਜਿਹੜਾ ਕਾਨੂੰਨ ਕੋਈ ਗਲਤ ਕਰੇਗਾ ਤੇ ਉਹ ਬਖਸ਼ਿਆ ਨਹੀਂ ਜਾਏਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।